ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਆ ਤੇ ਅੱਜ ਤਰੀਕ ਹੈਗੀ ਆ ਜੀ 25 ਅਪ੍ਰੈਲ ਤੇ ਦਿਨ ਹੋ ਗਿਆ ਜੀ ਅੱਜ ਵੀਰਵਾਰ ਦਾ ਤੇ ਟਾਈਮ ਇੱਥੇ ਹੋ ਗਿਆ 9 ਕੁ ਵਜੇ ਦਾ। ਆਪਾਂ ਕੁਛ ਕਿਚਨ ਦੇ ਸਵੇਰ ਦੇ ਮਾਰਨਿੰਗ ਰੂਟੀਨ ਦੇ ਜਿਹੜੇ ਕੰਮਕਾਜ ਹੈ ਉਹ ਕਰ ਲਏ ਆ ਤੇ ਕੱਪੜੇ ਵੀ ਧੋ ਲਏ ਆ, ਸੁੱਕਣੇ ਵੀ ਪਾਤੇ ਆ। ਰਹਿ ਗਿਆ ਜੀ ਫੁਲਕਾ ਬਣਾਉਣਾ ਤੇ ਕੁਛ ਕੰਮਕਾਜ ਕਰਨੇ ਆ, ਜਿਵੇਂ ਜਾਲੇ ਵਗੈਰਾ ਐਕਸਟਰਾ ਕੰਮ ਹੁੰਦਾ, ਜਾਲੇ ਵਗੈਰਾ ਲਾਉਣੇ ਆ, ਉਹ ਕੰਮ ਕਰਨਾ ਆ। ਕੁਛ ਐਕਸਟਰਾ ਵੀ ਕੰਮ ਜਿਹੜੇ ਉਹ ਕਰਨੇ ਆ। ਡੇਲੀ ਰੂਟੀਨ ਦੇ ਕੰਮ ਤਾਂ ਜਿਹੜੇ ਚੱਲਦੇ ਹੀ ਰਹਿੰਦੇ ਆ। ਚਲੋ ਜੀ, ਹੁਣ ਮੈਂ ਕਰਦੀ ਹਾਂ ਕੰਮਕਾਜ, ਮਿਲਾਂਗੇ ਆਪਾਂ ਬਾਅਦ ਵਿੱਚ। ਹੁਣ ਆਏ ਸੀਗੇ ਹਾਤੇ ਵਿੱਚ ਤੇ ਇਧਰ ਰਾਜਿੰਦਰ ਪਾ ਰਹੇ ਆ ਮੁਰਗਿਆਂ ਨੂੰ ਫੀਡ ਵਗੈਰਾ, ਜੋ ਵੀ ਇਹਨਾਂ ਦਾ ਖਾਣਾ ਪੀਣਾ ਪਾਣੀ ਵਗੈਰਾ ਜੋ ਰੱਖਣਾ ਹੁੰਦਾ ਉਹ ਕਰ ਰਹੇ ਸੀਗੇ। ਉਸ ਤੋਂ ਬਾਅਦ ਥੋੜ੍ਹੀ ਜਿਹੀ ਹੈਚਿੰਗ ਮਸ਼ੀਨ ਹੈ ਉਹ ਚੈੱਕ ਕਰਦੇ ਆ, ਨਾਲੇ ਇੱਥੇ ਦੇਖਦੇ ਆ ਕੁਛ ਗਾਰਡਨ ਦੇ ਵਿੱਚ ਕੀ ਕੁਛ ਉੱਗ ਗਿਆ। ਵੇਲ ਜੀ ਆ, ਧਨੀਆ ਤੁੜਕਲ ਜਾਣ ਵਾਲਾ ਪੱਕਿਆ ਪਿਆ, ਇਹ ਵੀ ਤੋੜਦੀ ਆ ਹੁਣ ਮੈਂ। ਧਨੀਏ ਦੇ ਬੀਜ ਬਣ ਗਏ। ਇਧਰ ਰਾਜਿੰਦਰ ਵੇਲਾਂ ਨੂੰ ਪਾਣੀ ਪਾ ਰਹੇ ਸੀਗੇ। ਇਧਰ ਅਲਮਾਰੀ ਦੀ ਕਰ ਰਹੇ ਸਫਾਈ ਹੁਣ। ਤੇ ਕਾਰਟੂਨ ਮੈਂ ਬੜੇ ਸੰਭਾਲ ਕੇ ਰੱਖੇ ਹੋਏ ਆ, ਬਾਅਦ ਚ ਫਿਰ ਤੁਸੀਂ ਸਾਰੇ ਜੁੱਤੀਆਂ ਵਾਲੇ, ਭਾਂਡੇ ਵਾਲੇ ਸਾਰੇ ਵਿਹਲੇ ਕਰਨ ਲੱਗ ਜਾਂਦੇ ਆ। ਇਹਨੂੰ ਜਮਾ ਸੰਭਾਲ ਕੇ ਰੱਖੋ ਬਈ, ਫਿਰ ਕੰਮ ਆਉਣਗੇ। ਇੱਥੇ ਛੋਟੇ ਚੂਚੇ ਜਿਹੜੇ ਆ ਉਹ ਰੱਖਣਗੇ ਹੁਣ। ਥੱਲੇ ਖੁੱਡਾ ਖੱਡਾ ਤਾਂ ਨਹੀਂ ਗਿਆ? ਖੁੱਡਾਂ ਦੀਆਂ ਨਹੀਂ ਲੱਗੀ ਜਾਂਦੀਆਂ ਕਿਉਂ ਲੱਗਦਾ? ਇੱਧਰ ਕਬੂਤਰਾਂ ਵਾਸਤੇ ਵੀ ਪਾਣੀ ਪਾ ਰਹੇ ਸੀਗੇ। ਬਾਹਰ ਕੀ ਜਾਂਦਾ ਸੀਗਾ? ਖੇਲ ਵੀ ਨੀਵੀਂ ਹੋ ਗਈ। ਕੱਢੇ ਨਹੀਂ, ਮੈਂ ਕੱਲ ਯਾਦ ਕਰੀ ਜਾਂਦੀ ਸੀਗੀ, ਮੈਂ ਕਿਹਾ ਇਹਦੇ ਵਿੱਚ ਹੀ ਸਿੱਟ ਤਾ, ਮੁੜ ਕੇ ਕੱਢੇ ਨਹੀਂ, ਕਿੰਨੇ ਦਿਨ ਹੋ ਗਏ। ਹੁਣ ਕਰ ਰਹੇ ਆ ਹੈਚਿੰਗ ਮਸ਼ੀਨ ਦੀ ਚੈਕਿੰਗ। ਮਸ਼ੀਨ ਦੀ ਆਵਾਜ਼ ਬਹੁਤ ਆਉਂਦੀ ਹੈ। ਉਹ ਕਿੱਧਰ ਵੜਿਆ ਫਿਰਦਾ ਇੱਕ?
ਨਿਕਲ ਯਾਰ, ਅਰੇ ਅਰੇ ਅਰੇ, ਬਾਪ ਰੇ ਬਾਪ।
ਨਿਕਲ ਗਿਆ ਜੀ। ਐਗ ਹੈਚਿੰਗ ਹੋ ਰਹੀ ਹੈ, ਬਲੈਕ ਕਲਰ।
ਅਰੇ।
ਦੇਖੋ ਬਾਹਰ ਦੀ ਦੁਨੀਆ, ਅੱਖਾਂ ਖੋਲੋ।
ਤਿੰਨ ਚਾਰ ਵੈਰਾਈਟੀਆਂ ਦੇ ਹੋ ਗਏ। ਇੱਕ ਬਰਾਊਨ ਕਲਰ, ਪਿੰਕ, ਪਿੰਕ ਨਹੀਂ ਹੈ, ਯੈਲੋ, ਬਲੈਕ। ਔਰ ਇੱਕ ਉਹਦੇ ਪਿੱਛੇ ਸੀਗਾ, ਤੁਸੀਂ ਜਾਲੀ ਦੇਤੀ ਉੱਤੇ।
ਉਹ ਕੱਢਣੇ ਆ ਜੀ ਉਹਦੇ ਚੋਂ ਮੈਂ।
ਧੌਣ ਧੂਣ ਵੀ ਨਾ ਉਹਦੀ ਨਿਕਲ ਜੇ ਵਿੱਚ। ਪਤਾ ਨੀ ਕਿੱਧਰ ਭੱਜਿਆ ਫਿਰਦਾ ਸ਼ਰਾਰਤੀ। ਉਹ ਵੜ ਗਿਆ ਉੱਧਰ। ਅੱਛਾ, ਇੱਧਰ ਹੈਗੇ। ਇਹ ਜਾਲੀਆਂ ਵੀ ਤਿੱਖੀਆਂ ਜਿਹੀਆਂ ਨਾ, ਵੱਜਣ ਦਾ ਡਰ ਰਹਿੰਦਾ। ਦੋ ਸੀਗੇ, ਚਲੋ ਕੁਛ ਹੋਰ ਹੋ ਜਾਣਗੇ। ਪੰਜ ਹੋ ਗਏ ਆ ਇਹ। ਤਿੰਨ ਹੈਗੇ ਆ, ਚਾਰ ਹੈਗੇ ਯੈਲੋ ਜਿਹੇ ਕਲਰ ਦੇ, ਲਾਈਟ ਕਰੀਮ, ਇੱਕ ਬਲੈਕ, ਇੱਕ ਬਰਾਊਨ ਬਲੈਕ ਮਿਕਸਡ। ਇਹ ਵੀ ਹੈਗੇ ਆ ਬਲੈਕ ਕਲਰ ਦੇ।
ਉਹਨਾਂ ਨੂੰ ਵਿੱਚ ਹੀ ਰੱਖ ਦਿੰਦੇ ਆ ਇੱਥੇ, ਆ ਗਿੱਲੇ ਹੀ ਆ, ਕੱਲ੍ਹ ਨੂੰ ਕੱਢਾਂਗੇ ਬਾਹਰ।
ਉਹਦਾ ਟੇਢਾ ਜਿਹਾ ਹੋ ਗਿਆ, ਬਲੈਕ ਆਪੇ ਹੋ ਜਾਊਗਾ। ਇੱਕ ਹੋਰ ਹੈ ਵਿੱਚ, ਉਹ ਦੇਖੋ।
ਕਿੱਥੇ?
ਉਹ ਅੰਡੇ ਦੇ ਵਿੱਚ ਹੈ। ਆ ਜਿਹੜਾ ਥੱਲੇ ਟਰੇ ਹਿੱਲੀ ਜਾਂਦਾ, ਦੇਖੋ ਨਾ, ਲੈ ਸ਼ੈਤਾਨ ਘੁੰਮ ਰਹੇ ਆ ਵਿੱਚ।
ਇਹਦੇ 'ਚ ਇੱਕ ਤੇ ਉਹ।
ਦਿਲ ਬਿਨਾਂ ਐ ਤੋਂ ਪਾਣੀ ਤੋਂ ਤੇ ਉਹ ਤੋਂ ਹਨਾ, ਆਪੇ ਇੱਥੇ ਵਿੱਚ।
ਪਾਣੀ ਫਿਰ ਇਹਨੂੰ ਮਿਲਦਾ ਨਾ, ਪੱਖਾ ਹੈ, ਪਾਣੀ ਵਿੱਚ ਹੈਗੇ।
ਹਾਂ, ਹਵਾ ਦੇਈ ਜਾਂਦੇ ਆ।
ਹਾਂ, ਹਿਊਮਿਡਿਟੀ।
ਲਓ, ਆ ਤਾਂ ਬੁੰਦ ਲਿਆ ਜਾਈ ਆ ਜਿਹੜਾ। ਉਹ ਕਾਲੇ ਜਿਹੇ ਨਾ, ਉਸ ਨੂੰ ਸਹੀ ਕਰਨਾ ਪੈਣਾ। ਓਏ, ਚੁੰਝ ਮਾਰਦੇ ਆ। ਤੁਹਾਡੇ ਸਾਥੀ ਨੂੰ ਸਹੀ ਕਰਨੇ, ਤੁਸੀਂ ਚੁੰਝ ਮਾਰਦੇ ਆ। ਦੱਬ ਹੀ ਨਾ ਲੈਣ। ਹੋਰ ਚੈੱਕ ਕਰਨੇ ਹੁਣ। ਆ ਰਹੀ ਆਵਾਜ਼? ਚੈੱਕ ਕਰ ਰਹੇ ਹਾਂ। ਅੱਛਾ, ਇਹ ਮਤਲਬ ਕਰੈਕ ਹੋਣਾ ਸ਼ੁਰੂ ਹੋ ਗਿਆ ਨਾ। ਆ ਜਿਹੜੇ ਵਿੱਚ ਟੁੱਟੇ ਪਏ ਨਿਕਲ ਗਏ, ਉਹੀ ਆ ਕਿ ਵੈਸੇ ਕਰੈਕ ਹੋ ਗਏ?
ਨਿਕਲ ਹੀ ਆ।
ਆ ਜਿਹੜੇ ਛਿਲਕੇ ਜਾਣਗੇ ਹੁਣ ਉਸ ਮੁਰਗਿਆਂ ਨੂੰ, ਉਹਨਾਂ ਨੂੰ ਪੈ ਜਾਣਗੇ। ਸਾਰੀ ਚੀਜ਼ ਇੱਥੇ ਰੀਸਾਈਕਲ ਹੁੰਦੀ ਰਹਿੰਦੀ ਹੈ। ਲਓ ਜੀ, ਇਹ ਜਿਹੜੇ ਪਹਿਲਾਂ ਪਾਏ ਸੀ ਉਹ ਆ ਨਾ। ਹਾਂਜੀ, ਕਿਵੇਂ ਲੱਗ ਰਹੀ ਹੈ ਬਾਹਰ ਦੀ ਦੁਨੀਆ?
ਆਵਾਜ਼ ਆ ਰਹੀ ਹੈ ਚੂੰ ਚੂੰ ਦੀ। ਅਖਬਾਰ ਤਾਂ ਲਿਆਈ ਨਹੀਂ ਉੱਥੇ ਕਿ ਵਿਛਾਉਣ ਦੀ ਲੋੜ ਹੀ ਨਹੀਂ ਉੱਧਰ।
ਕਿਹੜਾ ਦਾ ਜਿਹੜੇ ਵਿੱਚ
ਇਹ ਚੁਸਤ ਹੈ ਪੂਰਾ ਲੱਗਦਾ।
ਸਭ ਹੋ ਜਾਣਾ।
ਮੈਂ ਤਾਂ ਵੇਖ ਦੇਖ ਆਪੇ ਹੀ ਕੋਸ਼ਿਸ਼ ਕਰੀ ਜਾਂਦਾ। ਹੁਣ ਇਹਨਾਂ ਨੂੰ ਫੀਡ ਪਾਉਣੀ ਹੈ ਇੱਥੇ। ਪਾਣੀ ਰੱਖਤਾ। ਦੋ ਕੌਲੀਆਂ 'ਚ ਰੱਖੋ ਤਾਂ ਲੜੀ ਜਾਣਗੇ। ਇਹ ਦੋ ਵਾਲੇ ਜਿਹੜੇ ਅੰਡੇ ਆ, ਇਹ ਹਜੇ ਤੋੜਨੇ ਆ। ਉਹ ਇੱਧਰ ਪੂਰੀ ਕੋਸ਼ਿਸ਼ ਕਰੀ ਜਾਂਦਾ ਹੈ। ਆਪੇ ਨਿਕਲਣਗੇ ਉਹ ਵਾਲੇ। ਚਲੋ ਜੀ, ਆਪਦੇ ਘਰ ਫਿਰ ਬੈਠੋ। ਚਲੋ, ਨਾਲੇ ਤੇ ਮਸ਼ੀਨ ਦੀ ਚੈਕਿੰਗ ਹੋ ਗਈ, ਨਾਲੇ ਚੂਚੇ ਵਗੈਰਾ ਜਿਹੜੇ ਨਿਕਲਣ ਵਾਲੇ ਸੀਗੇ ਉਹ ਨਿਕਲ ਗਏ। ਇਹ ਵਾਲੇ ਅੰਡੇ ਪਾਉਂਦੇ ਆ ਹੁਣ ਉਹਨਾਂ ਮੁਰਗਿਆਂ ਨੂੰ। ਜੀ ਹੁਣ ਚੱਲਦੇ ਆ ਬਾਹਰ, ਮਾਰਦੇ ਗਾਰਡਨ ਵਿੱਚ ਗੇੜਾ। ਹੈਗਾ ਜੀ ਆੜੂਆਂ ਦਾ ਪਲਾਂਟ ਤੇ ਇਸ ਨੂੰ ਵੀ ਇੱਧਰ ਆੜੂ ਲੱਗ ਗਏ ਆ। ਦੇਖ ਰਹੇ ਆ ਇੱਧਰ, ਆ ਦੇਖੋ, ਤੇ ਆਹ ਵਾਲੇ ਆੜੂ ਲੱਗੇ ਹੋਏ ਆ। ਆ ਭੁੰਡੀਆਂ ਜਿਹੀਆਂ ਚੁੰਬੜੀਆਂ ਪਈਆਂ, ਖਾਈ ਨਾ ਜਾਣ ਇਸ ਨੂੰ। ਇਹ ਸਾਰੇ ਪੰਜ ਛੇ ਪੀਸ ਲੱਗੇ ਹੋਏ ਆ। ਖਾਣ ਵਾਲੇ ਜਾਨਵਰ ਪਹਿਲਾਂ ਆ ਜਾਂਦੇ ਆ। ਤੇ ਜਾਲੀ ਜਿਹੜੀ ਉਹ ਸੈੱਟ ਕਰਨ ਵਾਲੀ ਆ, ਉਖੜੀ ਪਈ ਹੈ, ਤਾਂ ਕਰਕੇ ਫਿਰ ਚੂਚਿਆਂ ਲਈ ਉੱਧਰ ਅਲਮਾਰੀ 'ਚ ਜਗ੍ਹਾ ਬਣਾ ਲਈ ਹੈ ਇੱਕ ਵਾਰੀ। ਹੁਣ ਵਾਹਵਾ ਧੁੱਪ ਆ ਗਈ ਤੇ ਮੈਂ ਜਿਹੜੇ ਧਨੀਏ ਦੇ ਬੂਟੇ ਸੀਗੇ ਉਹ ਪੱਟ ਹੀ ਲਏ। ਮੈਂ ਕਿਹਾ ਚਲੋ ਘਰੇ ਜਾ ਕੇ ਸਹੀ ਕਰਕੇ ਉਹਨਾਂ ਦਾ ਧਨੀਆ ਲਾ ਲਾਂਗੇ, ਜਿਹੜੇ ਬੀਜ ਬਣੇ ਆ। ਉਹ ਤਾਂ ਭੁੰਡੀਆਂ ਜਿਹੀਆਂ ਬੜੀਆਂ ਆ, ਖਾ ਨਾ ਜਾਣਗੀਆਂ ਕਿ ਨਹੀਂ ਖਾਂਦੀਆਂ? ਆਹ ਜਿਹੜੀ ਨਰਮੇ ਵਾਲੀਆਂ ਹੁੰਦੀਆਂ, ਕਿਤੇ ਆਪਣੇ ਖਾਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਮਿਲ ਜੇ, ਪੱਕਣ ਹੀ ਨਾ ਦੇਣ। ਆਹ ਪਲੇਟ ਲਿਆਇਓ। ਚਲੋ ਜੀ, ਮੈਂ ਚਲਦੀ ਹਾਂ ਘਰੇ ਹੁਣ। ਇਹਦੇ ਬੜੀਆਂ ਤਿਤਲੀਆਂ ਘੁੰਮ ਰਹੀਆਂ। ਚਿੜੀ ਬਹਿੰਦੀ ਆ ਨਾ ਆਲਣੇ 'ਚ, ਆਲਣਾ ਜਿਹੜਾ ਟੰਗਿਆ ਸੀ। ਹਾਂ, ਹੁਣ ਉੱਥੇ ਉੱਡੀ ਆ, ਸ਼ੁਕਰ ਆ ਬਹਿ ਜਾਂਦੀ ਹੈ। ਸੰਦਾ ਐਂ ਲੱਗਿਆ ਸੀਗਾ ਕਿਤੇ ਟੁੱਟ ਨਾ ਜੇ, ਟੁੱਟ ਗਿਆ ਆਲਣਾ ਤੇ ਹੁਣ ਬੈਠਣਾ ਨਹੀਂ ਉਸਨੇ। ਕਲਰਫੁਲ ਤਿਤਲੀ, ਉਹ ਬੈਠੀ ਚਿੜੀ, ਉੱਡ ਰਹੀ ਹੈ, ਵਿੱਚ ਬੂਟੇ ਤੇ ਬੈਠੀ ਹੈ। ਇੱਧਰ ਤਿਤਲੀਆਂ ਉੱਡ ਰਹੀਆਂ। ਛੋਟੇ ਜਿਹੇ ਗਾਰਡਨ ਦੇ ਵਿੱਚ ਵੀ ਪੂਰੀ ਰੌਣਕ ਹੁੰਦੀ ਹੈ। ਜਿਹੜੀ ਕਾਲੇ ਰੰਗ ਵਾਲੀ ਸੀਗੀ, ਉਹ ਇੱਥੇ ਹੁਣੇ ਬੈਠੀ ਸੀਗੀ।
ਜਿਹੜੇ ਤੂੜੀ ਤੇ ਬੈਠੇ ਸੀ ਉਹ ਤਾਂ ਉੱਡ ਗਏ ਨਾ। ਉਹ ਤਾਂ ਪਹਿਲਾਂ ਹੀ ਉੱਡੀ ਜਾਂਦੇ ਸੀਗੇ। ਤੂੜੀ ਵਾਲੇ ਕਮਰੇ 'ਚ ਵੀ ਇੱਕ ਚਿੜੀ ਨੇ ਬੱਚੇ ਕੱਢ ਰੱਖੇ ਸੀ ਤਿੰਨ, ਜਿਹੜੀ ਕਾਲੀ ਚਿੜੀ ਆ। ਤੇ ਸਾਨੂੰ ਐ ਹੋ ਗਿਆ ਵੀ ਹੁਣ ਉੱਥੇ ਤੂੜੀ ਪਾਉਣੀ ਆ ਤੇ ਵੀ ਇਹ ਪਹਿਲਾਂ ਪਹਿਲਾਂ ਚੱਲ ਜਾਣ ਤਾਂ ਵਧੀਆ, ਪਰ ਉਹ ਉੱਡਣ ਲੱਗ ਗਏ ਸੀਗੇ ਤੇ ਇਸ ਕਰਕੇ ਚੱਲ ਗਏ। ਟਾਈਮ ਹੋ ਗਿਆ 11 ਵਜੇ ਦਾ। ਧੁੱਪ ਦੇਖੋ ਕਿੰਨੀ ਤਿੱਖੀ ਹੋ ਗਈ। ਕੱਪੜੇ ਸਾਰੇ ਸੁੱਕ ਗਏ ਆ, ਇਹ ਲਾਹ ਕੇ ਰੱਖਦੀ ਆ, ਮੰਜੇ ਵਗੈਰਾ ਛਾਵੇਂ ਕਰ ਦਿੰਦੀ, ਚੱਕ ਦਿੰਦੀ ਆ। ਤੇ ਪਾਲਕ ਜਿਹੜੀ ਆ ਉਹ ਧੁੱਪੇ ਸੁੱਕ ਰਹੀ ਆ, ਬੀ ਬਣਨ ਵਾਸਤੇ ਰੱਖੀ ਹੋਈ ਹੈ। ਲਓ ਜੀ, ਹੁਣ ਮੈਂ ਲੱਗੀ ਸੀਗੀ ਜਿਹੜੀਆਂ ਮਨਵੀਰ ਦੀਆਂ ਕਾਪੀਆਂ ਆ, ਜਿਹਦੇ ਪੇਜ ਭਰੇ ਹੋਏ ਆ, ਹੁਣ ਕੰਮ ਦੀਆਂ ਨਹੀਂ ਗੀਆਂ। ਤੇ ਹੁਣ ਮੈਂ ਜਿਹੜੇ ਭਰੇ ਹੋਏ ਪੇਜ ਆ, ਇਹ ਮੈਂ ਹੌਲੀ ਹੌਲੀ ਕਰਕੇ ਸਾਰੇ ਪਾੜ ਲੂੰਗੀ। ਤੇ ਜਿਹੜੇ ਪਲੇਨ ਪੇਜ ਰਹਿ ਜਾਂਦੇ ਕਾਪੀ ਦੇ ਵਿੱਚ, ਉਹ ਮੇਰੇ ਕੰਮ ਆ ਜਾਂਦੇ ਆ। ਉਹਨਾਂ ਤੇ ਮੈਂ ਟਿਊਸ਼ਨ ਵਾਲੇ ਬੱਚਿਆਂ ਦੇ ਟੈਸਟ ਵਗੈਰਾ ਤਿਆਰ ਕਰਾ ਲੈਂਦੀ ਆ। ਤੇ ਹਾਂਜੀ, ਤੁਸੀਂ ਵੀ ਦੱਸੋ, ਜੇ ਤੁਸੀਂ ਵੀ ਆਪਦੇ ਟਾਈਮ ਦੇ ਵਿੱਚ ਇੱਦਾਂ ਭਰੀਆਂ ਹੋਈਆਂ ਕਾਪੀਆਂ ਦਾ ਯੂਜ਼ ਕੀਤਾ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਵੀ ਐਵੇਂ ਵੇਸਟ ਕਰਨ ਨਾਲੋਂ ਤਾਂ ਚੰਗਾ ਵੀ ਇਹ ਕੰਮ ਆ ਜਾਂਦੇ ਆ। ਤੇ ਪਹਿਲਾਂ ਵਾਲੇ ਟਾਈਮ 'ਚ ਤਾਂ ਆਪਾਂ ਜਿਹੜੀਆਂ ਇੱਦਾਂ ਭਰੀਆਂ ਕਾਪੀਆਂ ਹੁੰਦੀਆਂ ਸੀਗੀਆਂ ਤੇ ਉਹਨਾਂ ਦੇ ਜਿਹੜੀਆਂ ਪਲੇਨ ਪੇਜ ਹੁੰਦੇ ਸੀਗੇ, ਉਹਨਾਂ ਸਾਰੇ ਪਲੇਨ ਪੇਜਾਂ ਨੂੰ ਕੱਢ ਕੇ ਤੇ ਇੱਕ ਰਫ ਕਾਪੀ ਬਣਾ ਲੈਂਦੇ ਸੀਗੇ। ਤੇ ਫਿਰ ਉਹ ਰਫ ਕਾਪੀ ਦਾ ਯੂਜ਼ ਜਾਂ ਟੈਸਟ ਦੇਣ ਵਾਸਤੇ ਜਾਂ ਰਫ ਕੰਮ ਕਰਨ ਵਾਸਤੇ ਕਰਦੇ ਸੀਗੇ। ਤੇ ਚਲੋ ਜੀ, ਇਹ ਐਕਸਟਰਾ ਕੰਮ ਹੈ ਆਪਣਾ ਡੇਲੀ ਰੂਟੀਨ ਤੋਂ ਹਟ ਕੇ, ਜੋ ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀਗੀ, ਪਰ ਟਾਈਮ ਨਹੀਂ ਮਿਲ ਰਿਹਾ ਸੀਗਾ ਤੇ ਅੱਜ ਮੈਂ ਕਰ ਰਹੀ ਹਾਂ। ਤੇ ਅੱਜ ਦਾ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ, ਜ਼ਰੂਰ ਦੱਸਿਓ ਜੀ। ਹੈਚਿੰਗ ਮਸ਼ੀਨ ਦਾ ਜਿਹੜਾ ਆਪਾਂ ਵਲੌਗ ਬਣਾਇਆ, ਉਹ ਵੀ ਜ਼ਰੂਰ ਦੱਸਿਓ ਜੀ। ਠੀਕ ਹੈ ਜੀ, ਅੱਜ ਦੇ ਵਲੌਗ ਦਾ ਆਪਾਂ ਕਰ ਰਹੇ ਹਾਂ ਐਂਡ। ਤੇ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।